SriChamkaurSahib ਦੀ ਧਰਤੀ ਦੇ ਉੱਤੇ ਸਾਲਾਨਾ ਸ਼ਹੀਦੀ ਜੋੜ ਮੇਲ ਅੱਜ ਸੰਪੂਰਨ ਹੋ ਗਿਆ ਹੈ। ਤਿੰਨ ਦਿਨ ਦੌਰਾਨ ਭਰੇ ਇਸ ਸ਼ਹੀਦੀ ਜੋੜ ਮੇਲ ਦੇ ਦੌਰਾਨ ਗੁਰਦੁਆਰਾ ਸ੍ਰੀ katalgadhsahib, ਗੁਰਦੁਆਰਾ gadhisahib, ਗੁਰਦੁਆਰਾ ਦਮਦਮਾ ਸਾਹਿਬ ਆਦਿ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਹੀ ਲੱਖਾਂ ਹੀ ਸੰਗਤਾਂ ਇੱਥੇ ਨਤਮਸਤਕ ਹੋਈਆਂ ਅਤੇ ਸ਼ਹੀਦਾਂ ਨੂੰ ਨਮਨ ਕੀਤਾ।
ਭਾਸ਼ਣ ਕਰਨ ਕੌਰ ਦਾ ਸੰਘਾ ਸੁਣ ਕੇ ਮੁਗਲ ਸਿਪਾਹੀ ਸੁੰਗਲੀ ਤੇ ਟੁੱਟ ਕੇ ਪੈ ਗਏ। ਇਸ ਲੜਾਈ ਵਿੱਚ ਇੱਕ
ਇਸ ਮੌਕੇ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਤੋਂ ਕੱਢੇ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ harjinderSinghDhami, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ GianiSultanSingh ਤੋਂ ਇਲਾਵਾ ਹੋਰ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਨੇ ਹਿੱਸਾ ਲਿਆ। ਇਸ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ GianiSultanSingh, Shiromani Gurdwara ਪ੍ਰਬੰਧਕ ਕਮੇਟੀ ਪ੍ਰਧਾਨ harjinderSinghDhami ਅਤੇ harpalSinghheadGranthi ਫਤਿਹਗੜ੍ਹ ਸਾਹਿਬ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਗੱਲਬਾਤ ਕੀਤੀ ਅਤੇ ਦੱਸਿਆ ਕਿ ਕਿਵੇਂ ਇਹ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹਨ।
ਧੰਨ ਧੰਨ ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਔਰ ਗੁਰੂ ਕੇ ਪਿਆਰੇ ਸਿੰਘ, ਜਿਨ੍ਹਾਂ ਨੇ ਇੱਥੇ ਅਸਾਵੀਂ ਜੰਗ ਲੜੀ। ਅਸਾਵੀਂ ਤੋਂ ਭਾਵ ਕਿ ਇੱਕ ਪਾਸੇ ਦਸ ਲੱਖ ਦਾ ਮੁਲਖਈਆ ਔਰ ਇੱਕ ਪਾਸੇ ਚਾਲੀ ਸਿੰਘ, ਪਰ ਉਹਨਾਂ ਸਿੰਘਾਂ ਨੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਕੇ ਖਾਲਸੇ ਦੀ ਅਣਖ ਤੇ ਗੈਰਤ ਨੂੰ ਕਾਇਮ ਰੱਖਦਿਆਂ ਹੋਇਆਂ, ਉਹਨਾਂ ਦੀ ਈਨ ਨੂੰ ਨਾ ਮੰਨਦਿਆਂ ਹੋਇਆਂ ਜ਼ਾਲਮਾਂ ਦੇ ਨਾਲ ਟਾਕਰਾ ਕਰਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹਨਾਂ ਸ਼ਹੀਦਾਂ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਨਗਰ ਕੀਰਤਨ ਪ੍ਰਾਰੰਭ ਕੀਤਾ ਗਿਆ ਹੈ।
ਨਵਾਂ ਤੇ ਨਰੋਆ ਇਹ ਲਾਸਾਨੀ ਇਤਿਹਾਸ ਇਸ ਧਰਤੀ ਤੇ ਸਿਰਜਿਆ। ਸਤਿਗੁਰਾਂ ਨੇ ਆਪਣੇ ਲਖਤੇ ਜਿਗਰ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਨੂੰ ਆਪ ਜੰਗ ਵਿੱਚ ਤੋਰਿਆ, ਆਪ ਸ਼ਹੀਦੀ ਪਾਉਂਦਿਆਂ ਨੂੰ ਦੇਖਿਆ ਤੇ ਬੈਰੀਆਂ ਦੇ ਛੱਕੇ ਛਡਾਉਂਦੇ ਵੀ ਦੇਖਿਆ। ਇਹ ਵਡਮੁੱਲਾ ਇਤਿਹਾਸ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ ਵੀ ਨਜ਼ਰ ਨਹੀਂ ਆਉਂਦਾ। ਸਤਿਗੁਰੂ ਜੀ ਦੇ ਪੰਜਾਂ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਪੰਜ ਪ੍ਰਧਾਨੀ ਦੇ ਮੁੱਢਲੇ ਤੌਰ ਤੇ ਖੰਡੇ ਬਾਟੇ ਦੀ ਪੌਲ ਵਾਸਤੇ ਪੰਜ ਸਿੰਘ ਸਾਹਿਬਾਨਾਂ ਦੀ ਚੋਣ ਕੀਤੀ, ਔਰ ਗੁਰੂ ਸਾਹਿਬ ਜੀ ਦੇ ਚਾਲੀ ਮੁਕਤੇ ਇਸ ਧਰਤੀ ਦੇ, ਇਹ ਉਹ ਸਥਾਨ ਆ ਜਿੱਥੇ ਸਿੱਖ ਪੰਥ ਨੂੰ ਆਪਣਾ ਬੜਾ ਵੱਡਾ ਇੱਕ ਮਾਣ ਤੇ ਨਾਜ ਆ। ਸਤਿਗੁਰੂ ਜੀ ਨੇ ਦੂਸਰਾ ਵੱਡਾ ਸਿਧਾਂਤ ਇਹ ਵੀ ਇਹ ਘੜਿਆ ਕਿ ਪੰਜਾਂ ਦੇ ਹੁਕਮ ਅਨੁਸਾਰ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਤੇ ਸਤਿਗੁਰੂ ਜੀ ਨੇ ਨਿਰਭੈਤਾ ਦੇ ਨਾਲ ਇਸ ਧਰਤੀ ਤੋਂ ਆਪਣੇ ਚਾਲੇ ਵੀ ਪਾਏ, ਖਾਲਸੇ ਦਾ ਹੁਕਮ ਵੀ ਮੰਨਿਆ। ਸੋ ਇਸ ਪਵਿੱਤਰ ਧਰਤੀ ਤੇ ਸਿੱਖ ਪੰਥ ਨੂੰ ਬੜਾ ਵੱਡਾ ਮਾਣ ਆ। ਉਹ ਸਾਰੀ ਧਰਤੀ ਜਿਹੜੀ ਉਹ ਸਤਿਗੁਰੂ ਜੀ ਨੇ ਜਿੱਥੇ ਜਿੱਥੇ ਚੱਪਾ ਚੱਪਾ ਪੈਰ ਪਾਏ, ਸਾਰੀ ਉਹ ਪੂਜਣ ਯੋਗ ਆ। ਪਰ ਇਸ ਧਰਤੀ ਨੂੰ ਵੱਡਾ ਮਾਣ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਜਿੱਥੇ ਆਪਣੇ ਪਰਿਵਾਰ ਦਾ ਅੱਧਾ ਹਿੱਸਾ ਇਸ ਧਰਤੀ ਤੇ ਇਸ ਸਿੱਖ ਪੰਥ ਦੀ ਨੀਂਹ ਰੱਖਣ ਲਈ ਲਹੂ ਤੇ ਮਿੰਝ ਦੇ ਨਾਲ ਸਤਿਗੁਰੂ ਜੀ ਨੇ ਰੰਗਿਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਸ਼ਹੀਦ ਸਿੰਘ ਅੰਗ ਸੰਗ ਹੋ ਕੇ ਖਾਲਸਾ ਪੰਥ ਦੇ ਸਹਾਈ ਹੋਣ, ਸਾਰੀ ਕੌਮ ਇੱਕ ਸੁਰਤਾ ਵਿੱਚ ਆਵੇ, ਇੱਕ ਮੁੱਠ ਹੋਵੇ, ਤਾਂ ਕਿ ਸਾਡੇ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਵਿੱਚ ਬੈਠੇ ਉਹ ਸਿੰਘ ਜਿਹੜੇ ਆ ਉਹ ਆਪਣੇ ਘਰਾਂ ਦੇ ਵਿੱਚ ਮੁੜ ਵਾਪਸ ਆਉਣ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਦੇ ਇਸ ਦਿਹਾੜੇ ਦੇ ਉੱਤੇ ਬਹੁਤ ਸਾਰੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੋਣ ਆਉਂਦੇ ਆ, ਉਸ ਪਵਿੱਤਰ ਸ਼ਹਾਦਤਾਂ ਨੂੰ ਇੱਥੇ ਨਮਸਕਾਰ ਕਰਨ ਆਉਂਦੇ ਆ, ਜਿਹਦੇ ਸਿੱਖ ਪੰਥ ਨੂੰ ਬੜਾ ਵੱਡਾ ਮਾਣ ਆ।
ਬਿਲਕੁਲ ਜੀ, ਇਹ ਇਹ ਵੈਰਾਗੀ ਸਮਾਗਮ ਨੇ, ਪਰ ਸਾਨੂੰ ਚੜ੍ਹਦੀ ਕਲਾ ਦਿੰਦੇ ਨੇ। ਸਾਹਿਬਜ਼ਾਦਿਆਂ ਦੀ ਯਾਦ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੀ ਹੈ, ਆਤਮ ਬਲ ਦਿੰਦੀ ਹੈ, ਦੁੱਖਾਂ ਨੂੰ ਜਰਨ ਦੀ ਸ਼ਕਤੀ ਦਿੰਦੀ ਹੈ। ਸੋ ਕੌਮ ਨੂੰ ਜਦੋਂ ਇੱਥੇ ਸੁਰਤਾਂ ਜੁੜਦੀਆਂ ਨੇ, ਧਿਆਨ ਧਰਦੀਆਂ ਨੇ ਚਮਕੌਰ ਦੀ ਗੜ੍ਹੀ ਦਾ, ਠੰਡੇ ਬੁਰਜ ਦਾ, ਤੇ ਕੁਦਰਤੀ ਹੈ ਆਤਮ ਵਿਸ਼ਵਾਸ ਪੈਦਾ ਹੁੰਦਾ, ਖਾਸ ਕਰਕੇ ਨੌਜਵਾਨੀ ਲਈ। ਅੱਜ ਬਹੁਤ ਜ਼ਰੂਰਤ ਹੈ ਘਰ ਘਰ ਤੱਕ ਇਹ ਸੁਨੇਹਾ ਪਹੁੰਚੇ।